ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਤੇ ਖਾਸ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਸੀਟ ਸ੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਜੇਤੂ ਹੋਏ ਹਨ ਅਤੇ ਇਸ ਰਿਜ਼ਲਟ ਨੇ ਜੋ ਕਿ ਪੰਜਾਬ ਦੇ ਵਿੱਚ ਆਏ ਹਨ ਇੱਕ ਨਵੀਂ ਫਿਜ਼ਾ ਸਿਰਜ ਦਿੱਤੀ ਹੈ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਐਨਐਸਏ ਦੇ ਤਹਿਤ ਡਿੱਬਰੂਗੜ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉੱਥੇ ਕਾਂਗਰਸ ਦੇ ਵੱਡੇ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਇੱਕ ਪੋਸਟ ਪਾਈ ਹੈ ਉਹਨਾਂ ਦੇ ਹੱਕ ਦੇ ਵਿੱਚ, ਜਿਸ ਦੇ ਵਿੱਚ ਉਹ ਲਿਖਦੇ ਨੇ, ਹੁਣ ਜਦ ਜਨਤਾ ਨੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਰੀ ਵੋਟਾਂ ਪਾ ਕੇ ਜਿਤਾ ਦਿੱਤਾ ਹੈ ਤਾਂ ਮੇਰੀ ਭਗਵੰਤ ਮਾਨ ਤੋਂ ਮੰਗ ਹੈ ਕਿ ਉਸ ਉੱਪਰ ਲਗਾਈ ਤਾਨਾਸ਼ਾਹੀ ਐਨਐਸਏ ਨੂੰ ਵਾਪਸ ਲਿਆ ਜਾਵੇ ਤੇ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਤਾਂ ਕਿ ਉਹ ਆਪਣੇ ਹਲਕੇ ਦੀ ਲੋਕ ਸਭਾ ਵਿੱਚ ਨੁਮਾਇੰਦਗੀ ਕਰ ਸਕੇ। ਉਸ ਦੀ ਜਿੱਤ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਪੰਜਾਬ ਦੇ ਲੋਕ ਹਮੇਸ਼ਾ ਜ਼ੁਲਮ ਕਰਨ ਵਾਲੇ ਦੀ ਬਜਾਏ ਜ਼ੁਲਮ ਸਹਿਣ ਵਾਲੇ ਦੇ ਨਾਲ ਖੜ੍ਹਦੇ ਨੇ। ਖਹਿਰਾ, ਇਹ ਪੋਸਟ ਹੈ ਸੁਖਪਾਲ ਸਿੰਘ ਖਹਿਰਾ ਵੱਲੋਂ ਜੋ ਕਿ ਕਾਂਗਰਸ ਦੇ ਲੀਡਰ ਨੇ। ਤੇ ਤੁਹਾਡਾ ਇਸ ਬਾਰੇ ਕੀ ਕਹਿਣਾ, ਇਸ ਬਾਰੇ ਕੀ ਸੋਚਦੇ ਹੋ? ਤੇ ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਕਿ ਜਲਦ ਹੀ ਭਾਈ ਅੰਮ੍ਰਿਤਪਾਲ ਸਿੰਘ ਵੱਡੇ ਕਾਫਲੇ ਦੇ ਨਾਲ ਡਿੱਬਰੂਗੜ ਅਸਾਮ ਦੀ ਜੇਲ੍ਹ ਦੇ ਵਿੱਚੋਂ ਪੰਜਾਬ ਆਉਣਗੇ ਅਤੇ ਪੰਜਾਬ ਦੀ ਸੇਵਾ ਕਰਨਗੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਵਾਉਣਗੇ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿੱਤ ਤੋਂ ਬਾਅਦ ਖਡੂਰ ਸਾਹਿਬ ਦੇ ਵਿੱਚ ਕੱਲ੍ਹ ਇੱਕ ਵੱਡਾ ਇਕੱਠ ਹੋਇਆ, ਜਿੱਥੇ ਕਿ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀਆਂ ਕੀਤੀਆਂ ਗਈਆਂ, ਸ਼ੁਕਰਾਨਾ ਕੀਤਾ ਗਿਆ। ਉਹ ਵੀ ਵੀਡੀਓ ਅੱਜ ਦੀ ਇਸ ਅਪਡੇਟ ਵਿੱਚ ਤੁਸੀਂ ਦੇਖੋਗੇ। ਕੁਝ ਹੋਰ ਵੀ ਖਾਸ ਅਪਡੇਟ ਤੁਹਾਨੂੰ ਦੇਖੇ ਆ ਦਿਖਾਉਂਦੇ ਆ। ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤੇ ਨੇ ਆਜ਼ਾਦ ਉਮੀਦਵਾਰ, ਉਹਨਾਂ ਦੇ ਨਾਲ ਹੋਈ ਖਾਸ ਗੱਲਬਾਤ ਵੀ ਦਿਖਾਉਂਦੇ ਆ, ਜਿੱਤ ਤੋਂ ਬਾਅਦ ਉਹਨਾਂ ਨੇ ਕੀ ਕਿਹਾ। ਸੋ ਸਾਰੀ ਵੀਡੀਓ ਅਖੀਰ ਤੱਕ ਦੇਖਣਾ ਤੇ ਆਓ ਦੇਖਦੇ ਹਾਂ ਹੁਣ ਇਹ ਵੀਡੀਓਜ਼। ਹੋਰ ਤਾਜ਼ਾ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਕੀ ਕਹੋਗੇ ਇਸ ਜਿੱਤ ਨੂੰ ਲੈ ਕੇ ਤੁਸੀਂ?
ਮੈਂ ਜੀ ਹਲਕਾ ਵਾਸੀਆਂ ਨੂੰ ਡੈਡੀਕੇਟ ਕਰਦਾ ਜੀ, ਇਹਨਾਂ ਨੇ ਮਿਹਨਤ ਜਿਹੜੇ ਮੁੰਡਿਆਂ ਨੇ, ਦੇਖੋ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ, ਹਨਾ। ਇਹ ਤਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ, ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ ਇਹਦੇ ਵਿੱਚ।
ਜਦੋਂ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕੀਤਾ ਸੀ, ਤੁਸੀਂ ਆਪ ਦੱਸਿਆ ਸੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇਹਨਾਂ ਲੋਕਾਂ ਦਾ ਸਮਰਥਨ ਮਿਲੇਗਾ, ਪਰ ਅੱਜ ਲੋਕਾਂ ਦਾ ਭਰਪੂਰ ਪਿਆਰ ਤੁਹਾਨੂੰ ਮਿਲਿਆ।
ਹਾਂ, ਨਹੀਂ ਜੀ, ਮੈਨੂੰ ਪਹਿਲਾਂ ਹੀ ਨਹੀਂ ਸੀ, ਉਹ ਤਾਂ ਤੁਸੀਂ ਨਹੀਂ ਨਾ ਸੀ ਫੀਲ ਕਰਦੇ ਬਾਹਰ ਦੇ ਬੰਦੇ।
ਨਹੀਂ, ਅਸੀਂ ਤਾਂ ਤੁਹਾਡੇ ਵਰਡ ਹੈ ਜੀ, ਤੁਹਾਡੇ ਵਰਡ ਹੈ ਕਿ ਮੈਂ ਇਕੱਲਾ ਚੱਲਿਆ ਸੀ।
ਮੈਂ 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 ਪਿੰਡਾਂ 'ਚ ਫਿਰਦਾ ਸੀ, ਮੈਂ ਫੀਲ ਕਰਦਾ ਸੀ।
ਹਾਂ, ਨਹੀਂ ਤੁਸੀਂ ਤੁਹਾਡੇ ਵਰਡ ਹੀ ਤੁਸੀਂ ਕਿਹਾ ਮੈਂ ਇਕੱਲਾ ਚੱਲਿਆ ਸੀ।
ਲੋਕੀ ਤਾਂ ਆਪਣੇ ਕੰਮ ਛੱਡ ਛੱਡ ਖੇਤਾਂ 'ਚੋਂ ਆਉਂਦੇ ਸੀ। ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ ਉਹ ਤੁਸੀਂ ਨਹੀਂ ਸੀ ਵੇਖਦੇ।
ਬੋਲੇ ਸੋ ਨਿਹਾਲ।
ਹੁਣ ਹੁਣ ਕਿੱਦਾਂ ਹੁਣ ਜਿੱਤ ਹਾਸਲ ਕਰਕੇ ਸੰਸਦ 'ਚ ਜਾਓਗੇ, ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲਦੇ ਨੇ ਕਿ ਜਿਹੜੇ ਗੱਲ ਅਸੀਂ ਸੰਸਦ 'ਚ ਜਾ ਕੇ ਰੱਖਾਂਗੇ?
ਮੈਂ ਜੀ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੈ ਜਾਂ ਇਸ ਤੇ ਕਾਨੂੰਨ ਦੀ ਗੱਲ ਕਰਾਂਗੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ, ਹੈ ਨਾ ਜੀ। ਤੇ ਕਿਉਂਕਿ ਉਹਨੇ ਜਿਹੜਾ ਇੱਕ ਵਿੱਚ ਹੈ, ਉਹਨਾਂ ਨੇ ਦੇਤੀ ਗਵਾਹੀ ਬਈ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ। ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ, ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ।
ਤੇ ਨਸ਼ਿਆਂ ਬਾਰੇ ਕੀ ਕਹੋਗੇ?
ਨਸ਼ਿਆਂ ਬਾਰੇ ਤਾਂ ਜੀ ਕਹੂੰਗੇ ਨਹੀਂ, ਨਸ਼ਿਆਂ ਤੇ ਤਾਂ ਕੁਛ ਨਾ ਕੁਛ ਕਰਾਂਗੇ।
ਸਰਕਾਰ ਸਰਕਾਰ ਬਣਨ ਤੇ ਜ਼ਾਬਤੇ ਦਾ ਕਹੋਗੇ?
ਭਾਈ ਸਾਹਿਬ, ਘੱਲੂਘਾਰਾ ਦਿਹਾੜੇ ਚੱਲ ਰਹੇ ਆ, ਜਿਸ ਤਰ੍ਹਾਂ ਭਾਈ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ, ਸਮਰਥਨ ਦਿੱਤਾ ਜਾਏਗਾ।
ਨਹੀਂ ਮਨਾਇਆ ਜਾਏਗਾ ਜੀ। ਅਸੀਂ ਤਾਂ ਕਹਿਤਾ ਜੀ ਸੱਤ ਤਰੀਕ ਤੱਕ ਕਿਸੇ ਨੇ ਮੂੰਹ ਮਿੱਠਾ ਨਹੀਂ ਕਰਨਾ, ਕੋਈ ਢੋਲ ਨਹੀਂ ਵਜਾਉਣਾ, ਕੋਈ ਪਟਾਕੇ ਨਹੀਂ ਵਜਾਉਣੇ। ਮੇਰੀ ਹੱਥ ਬੰਨ੍ਹ ਕੇ ਮੇਰੇ ਵਰਕਰਾਂ ਨੂੰ, ਮੇਰੇ ਸਪੋਰਟਰਾਂ ਨੂੰ, ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ, ਅਸੀਂ ਕੱਲ੍ਹ ਨੂੰ ਦਰਬਾਰ ਸਾਹਿਬ ਜਾਵਾਂਗੇ, ਅੱਠ ਤਰੀਕ ਨੂੰ ਅਰਦਾਸ 'ਚ ਸ਼ਾਮਲ ਹੋਵਾਂਗੇ, ਛੇ ਤਰੀਕ ਨੂੰ ਸੌਰੀ, ਫਿਰ ਉਸ ਤੋਂ ਬਾਅਦ ਸੱਤ ਅੱਠ ਨੂੰ ਦੇਖਾਂਗੇ ਕੀ ਕਰਨਾ।
ਅੱਗੇ ਚੱਲ ਕੇ ਐਨਡੀਏ ਹੀ ਐਨਡੀਏ, ਇੰਡੀਆ ਗੱਠਜੋੜ, ਕਿਸ ਦੇ ਸਮਰਥਨ ਵਿੱਚ ਤੁਸੀਂ ਜਾਓ?
ਕੁਛ ਨਹੀਂ ਜੀ, ਹਾਲੇ ਕੁਛ ਨਹੀਂ ਹੈ ਜੀ। ਮੈਂ ਨਹੀਂ ਕਵਾਂ, ਮੇਰੇ ਜਿ- ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ, ਮੈਂ ਉਹਨਾਂ ਸਾਰਿਆਂ ਦੀ ਸਲਾਹ ਲਊਂਗਾ, ਜਿੱਥੇ ਉਹ ਕਹਿਣਗੇ ਮੈਂ ਉੱਥੇ ਜਾਊਂਗਾ।
ਕੀ ਕਹੋਗੇ ਇਸ ਜਿੱਤ ਨੂੰ ਲੈ ਕੇ ਤੁਸੀਂ?
ਮੈਂ ਜੀ ਹਲਕਾ ਵਾਸੀਆਂ ਨੂੰ ਡੈਡੀਕੇਟ ਕਰਦਾ ਜੀ, ਇਹਨਾਂ ਨੇ ਮਿਹਨਤ, ਜਿਹੜੇ ਮੁੰਡਿਆਂ ਨੇ ਦੇਖੋ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ, ਹਨਾ। ਇਹ ਤਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ, ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ ਇਹਦੇ ਵਿੱਚ।
ਜਦੋਂ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕੀਤਾ ਸੀ, ਤੁਸੀਂ ਆਪ ਦੱਸਿਆ ਸੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇਹਨਾਂ ਲੋਕਾਂ ਦਾ ਸਮਰਥਨ ਮਿਲੇਗਾ, ਪਰ ਅੱਜ ਲੋਕਾਂ ਦਾ ਭਰਪੂਰ ਪਿਆਰ ਤੁਹਾਨੂੰ ਮਿਲਿਆ।
ਹਾਂ, ਨਹੀਂ ਜੀ, ਮੈਨੂੰ ਪਹਿਲਾਂ ਹੀ ਨਹੀਂ ਸੀ, ਉਹ ਤਾਂ ਤੁਸੀਂ ਨਹੀਂ ਨਾ ਸੀ ਫੀਲ ਕਰਦੇ ਬਾਹਰ ਦੇ ਬੰਦੇ।
ਨਹੀਂ, ਅਸੀਂ ਤੁਹਾਡੇ ਵਰਡ ਹੈ ਜੀ, ਤੁਹਾਡੇ ਵਰਡ ਹੈ ਕਿ ਮੈਂ ਇਕੱਲਾ ਚੱਲਿਆ।
ਮੈਂ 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 ਪਿੰਡਾਂ 'ਚ ਫਿਰਦਾ ਸੀ, ਮੈਂ ਫੀਲ ਕਰਦਾ ਸੀ, ਲੋਕੀ ਤਾਂ ਆਪਣੇ ਕੰਮ ਛੱਡ ਛੱਡ ਖੇਤਾਂ 'ਚੋਂ ਆਉਂਦੇ ਸੀ।
ਹਾਂ, ਨਹੀਂ, ਤੁਸੀਂ ਤੁਹਾਡੇ ਵਰਡ ਹੈ ਜੀ, ਤੁਸੀਂ ਕਿਹਾ ਮੈਂ ਇਕੱਲਾ ਚੱਲਿਆ।
ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ ਉਹ ਤੁਸੀਂ ਨਹੀਂ ਸੀ ਵੇਖਦੇ।
ਬੋਲੇ ਸੋ ਨਿਹਾਲ।
ਹੁਣ ਹੁਣ ਕਿੱਦਾਂ ਹੁਣ ਜਿੱਤ ਹਾਸਲ ਕਰਕੇ ਸੰਸਦ 'ਚ ਜਾਓਗੇ, ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲਦੇ ਨੇ ਕਿ ਜਿਹੜੇ ਗੱਲ ਅਸੀਂ ਸੰਸਦ 'ਚ ਜਾ ਕੇ ਰੱਖਾਂਗੇ?
ਮੈਂ ਜੀ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੈ ਜਾਂ ਇਸ ਤੇ ਕਾਨੂੰਨ ਦੀ ਗੱਲ ਕਰਾਂਗੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ, ਹੈ ਨਾ ਜੀ। ਤੇ ਕਿਉਂਕਿ ਉਹਨਾਂ ਜਿਹੜਾ ਇੱਕ ਵਿੱਚ ਹੈ, ਉਹਨਾਂ ਦੇਤੀ ਗਵਾਹੀ ਬਈ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ। ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ, ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ।
ਤੇ ਨਸ਼ਿਆਂ ਬਾਰੇ ਕੀ ਕਹੋਗੇ?
ਨਸ਼ਿਆਂ ਬਾਰੇ ਤਾਂ ਜੀ ਕਹੂੰਗੇ ਨਹੀਂ, ਨਸ਼ਿਆਂ ਤੇ ਤਾਂ ਕੁਛ ਨਾ ਕੁਛ ਕਰਾਂਗੇ।
ਸਰਕਾਰ ਸਰਕਾਰ ਬਣਨ ਤੇ ਜ਼ਾਬਤੇ ਦਾ ਕਹੋਗੇ?
ਭਾਈ ਸਾਹਿਬ, ਘੱਲੂਘਾਰਾ ਦਿਹਾੜੇ ਚੱਲ ਰਹੇ ਆ, ਜਿਸ ਤਰ੍ਹਾਂ ਭਾਈ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ, ਸਮਰਥਨ ਦਿੱਤਾ ਜਾਏਗਾ।
ਨਹੀਂ ਮਨਾਇਆ ਜਾਏਗਾ ਜੀ। ਅਸੀਂ ਤਾਂ ਕਹਿਤਾ ਜੀ ਸੱਤ ਤਰੀਕ ਤੱਕ ਕਿਸੇ ਨੇ ਮੂੰਹ ਮਿੱਠਾ ਨਹੀਂ ਕਰਨਾ, ਕੋਈ ਢੋਲ ਨਹੀਂ ਵਜਾਉਣਾ, ਕੋਈ ਪਟਾਕੇ ਨਹੀਂ ਵਜਾਉਣੇ। ਮੇਰੀ ਹੱਥ ਬੰਨ੍ਹ ਕੇ ਮੇਰੇ ਵਰਕਰਾਂ ਨੂੰ, ਮੇਰੇ ਸਪੋਰਟਰਾਂ ਨੂੰ, ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ, ਅਸੀਂ ਕੱਲ੍ਹ ਨੂੰ ਦਰਬਾਰ ਸਾਹਿਬ ਜਾਵਾਂਗੇ, ਅੱਠ ਤਰੀਕ ਨੂੰ ਅਰਦਾਸ 'ਚ ਸ਼ਾਮਲ ਹੋਵਾਂਗੇ, ਛੇ ਤਰੀਕ ਨੂੰ ਸੌਰੀ, ਫਿਰ ਉਸ ਤੋਂ ਬਾਅਦ ਸੱਤ ਅੱਠ ਨੂੰ ਦੇਖਾਂਗੇ ਕੀ ਕਰਨਾ।
ਅੱਗੇ ਚੱਲ ਕੇ ਐਨਡੀਏ ਹੀ ਐਨਡੀਏ, ਇੰਡੀਆ ਗੱਠਜੋੜ, ਕਿਸ ਦੇ ਸਮਰਥਨ ਵਿੱਚ ਤੁਸੀਂ ਜਾਓ?
ਕੁਛ ਨਹੀਂ ਜੀ, ਹਾਲੇ ਕੁਛ ਨਹੀਂ ਹੈ ਜੀ। ਮੈਂ ਨਹੀਂ ਕਵਾਂ, ਮੇਰੇ ਜਿ- ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ, ਮੈਂ ਉਹਨਾਂ ਸਾਰਿਆਂ ਦੀ ਸਲਾਹ ਲਊਂਗਾ, ਜਿੱਥੇ ਉਹ ਕਹਿਣਗੇ ਮੈਂ ਉੱਥੇ ਜਾਊਂਗਾ।
ਉਹ ਦੂਜਾ ਕਿਤੇ ਗਰਮ ਖਿਆਲੀ ਕਿੱਥੇ ਆ?
ਅੱਜ ਬੜੇ ਦੂਜਾ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ, ਐ ਬੋਲੇ ਬੋਲੇ ਸੋ ਨਿਹਾਲ।
ਉਹ ਫੋਟੋ ਖਿੱਚ ਲੈਣੀ।
ਸਤਿ ਸ੍ਰੀ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ?
ਖਡੂਰ ਸਾਹਿਬ ਦੇ ਜੀ, ਖਡੂਰ ਸਾਹਿਬ ਦੇ।
ਹਾਂਜੀ, ਖਡੂਰ ਸਾਹਿਬ ਤੋਂ ਹੀ। ਇਹ ਕਾਹਦੇ ਬਾਰੇ ਇਕੱਠ ਹੋਇਆ ਜੀ ਅੱਜ ਇੱਥੇ?
ਹਾਂਜੀ ਹਾਂਜੀ। ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਹੋਈ ਹੈ ਜੀ ਅੱਜ, ਉਹਦੇ ਸਬੰਧ 'ਚ ਇਕੱਠ ਹੋਇਆ।
ਹਾਂਜੀ, ਠੀਕ ਹੈ। ਕੀ ਕਹਿਣਾ ਚਾਹੋਗੇ ਜਿੱਤ ਬਾਰੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿੱਤ ਹੋਈ ਹੈ ਜੀ?
ਮਾਲਕ ਦਾ ਸ਼ੁਕਰਾਨਾ ਕਰ ਰਹੇ ਆ ਜੀ, ਇਹ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਆ।
ਕੀ ਉਮੀਦਾਂ ਨੇ ਹੁਣ ਅੱਗੇ ਸੰਗਤ ਨੂੰ ਜੀ? ਭਾਈ
ਉਹ ਮਾਲਕ ਹੀ ਜਾਣਦਾ ਜੀ ਸਾਰਾ ਕੁਝ। ਇੱਥੇ ਆਣ ਕੇ ਉਮੀਦਾਂ ਤੇ ਗੁਰੂ ਘਰ
ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਵੀ ਕਿਸ ਤਰ੍ਹਾਂ ਦੇ ਕੰਮਾਂ ਦੀਆਂ ਉਮੀਦਾਂ ਨੇ, ਕਿਹੜੇ ਕੰਮਾਂ ਦੀ ਪਹਿਲ ਤੇ ਆਧਾਰ ਤੇ ਕੰਮ ਕਰਨ ਉਹ?
ਵਧੀਆ ਕੰਮ ਕਰੂਗਾ, ਵਧੀਆ ਕੰਮ ਕਰੂਗਾ, ਜੋ ਵੀ ਬਣਦੇ ਕੰਮ ਆ ਨਾ ਉਹ ਕਰੂਗਾ।
ਠੀਕ
ਜੋ ਉਹਦਾ mp ਦਾ ਇੱਕ ਦਾਇਰਾ ਹੁੰਦਾ, ਉਹਦੇ ਅਧੀਨ ਜੋ ਵੀ ਕੰਮ ਹੋਏ ਜ਼ਰੂਰ ਕਰੂਗਾ।
ਠੀਕ, ਧੰਨਵਾਦ। ਚਲੋ ਜੀ, ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਰੂਪ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਹੈ ਜੀ?
ਅਸੀਂ ਖਡੂਰ ਸਾਹਿਬ ਦੇ ਹੀ ਹਾਂ ਜੀ।
ਖਡੂਰ। ਤੇ ਅੱਜ ਸੰਗਤ ਇਕੱਠੀ ਹੋਈ ਆ, ਕਿਸ ਸੰਬੰਧ 'ਚ ਜੀ?
ਇਹ ਭਾਈ ਅੰਮ੍ਰਿਤਪਾਲ ਸਿੰਘ ਜਿੱਤਣ ਦੀ ਖੁਸ਼ੀ ਦਰਸ਼ਨ ਕਰਨ ਜਾ ਰਹੇ ਗੁਰਦੁਆਰਾ ਸਾਹਿਬ ਜੀ, ਖਡੂਰ ਸਾਹਿਬ ਗੁਰੂ ਅੰਗਦ ਸਾਹਿਬ ਦੇ ਅਰਦਾਸ ਬੇਨਤੀ ਕਰਨ ਜਾ ਰਹੇ ਹਾਂ ਜੀ।
ਠੀਕ। ਕੀ ਕੀ ਕਹਿਣਾ ਚਾਹੋਗੇ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜਿੱਤ ਤੋਂ ਬਾਅਦ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਕਿਰਪਾ ਗੁਰੂ ਅੰਗਦ ਸਾਹਿਬ ਦੀ ਕਿਰਪਾ ਹੋਈ ਹੈ ਜੀ, ਤੇ ਜਿਨ੍ਹਾਂ ਨੇ ਮਿਹਰ ਦਾ ਸਦਕਾ ਸਾਡੇ ਸਿਰ ਤੇ ਹੱਥ ਰੱਖ ਕੇ ਤੇ ਵਧੀਆ ਕਾਰਜ ਹੋਏ ਜੀ।
ਹਾਂਜੀ ਹਾਂਜੀ। ਕੀ ਸੰਗਤ ਹੁਣ ਉਮੀਦ ਰੱਖਦੀ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਕਿਸ ਤਰ੍ਹਾਂ ਦੇ ਕੰਮਾਂ ਦੀ ਉਮੀਦ ਹੈ?
ਪਹਿਲੀ ਤੇ ਉਹ ਬਾਹਰ ਆਉਣਗੇ, ਫਿਰ ਆ ਕੇ ਜੋ ਪਹਿਲਾਂ ਵਹੀਰਾਂ ਕੱਢ ਰਹੇ ਸੀ ਗੁਰੂ ਘਰ ਨੂੰ, ਗੁਰੂ ਘਰ ਨਾਲ ਸਿੰਘਾਂ ਨੂੰ ਜੋੜ ਰਹੇ ਸੀ, ਅੰਮ੍ਰਿਤ ਛਕਾ ਰਹੇ ਸੀ, ਨਸ਼ੇ ਦਾ ਕੰਮ ਕਰ ਰਹੇ ਸੀ, ਉਹ 'ਤੇ ਪਹਿਰਾ ਦੇਣਗੇ ਜੀ।
ਠੀਕ। ਕਿਉਂਕਿ ਘੱਲੂਘਾਰਾ ਦਿਵਸ ਚੱਲ ਰਹੇ ਨੇ ਅੱਜ, ਵੱਖਰੇ ਤਰੀਕੇ ਦੇ ਨਾਲ ਕਹਿ ਸਕਦੇ ਆ ਵੀ ਸ਼ੁਕਰਾਨਾ ਕਰਨ ਦੇ ਲਈ ਆਏ ਹੋ।
ਬਿਲਕੁਲ ਜੀ, ਅੱਜ ਦੇਖੋ ਵੇਖੋ ਵੀ ਸ਼ੁਕਰਾਨਾ ਗੁਰੂ ਦਾ ਵੱਖਰੇ ਢੰਗ ਨਾਲ ਅਰਦਾਸ ਬੇਨਤੀ ਨਾਲ ਕਰ ਰਹੇ ਹਾਂ ਜੀ। ਕੋਈ ਖੁਸ਼ੀ ਨਹੀਂ, ਖੁਸ਼ੀ ਨਾ, ਬਿਲਕੁਲ ਨਹੀਂ ਜੀ, ਕੋਈ ਮਿੱਠਾ ਨਹੀਂ, ਕੁਛ ਨਹੀਂ, ਕੋਈ ਖੁਸ਼ੀ ਨਹੀਂ ਮਨਾ ਰਹੇ ਜੀ, ਸਿਰਫ ਅਰਦਾਸ ਬੇਨਤੀ ਕਰ ਰਹੇ ਹਾਂ ਜੀ।
ਠੀਕ ਆ, ਵੀ ਕੋਈ ਖੁਸ਼ੀ ਨਹੀਂ ਮਨਾਉਣੀ। ਠੀਕ ਹੈ, ਠੀਕ ਹੈ, ਠੀਕ।
ਧੰਨਵਾਦ ਕਰ ਰਹੇ ਹਾਂ ਗੁਰੂ ਅੰਗਦ ਸਾਹਿਬ ਦਾ, ਕਿਰਪਾ ਕਰੇ।
ਕੀ ਕੀ ਲੱਗਦਾ ਆਵਾਜ਼ ਬੁਲੰਦ ਕਰਨਗੇ ਹਲਕੇ ਦੀ ਭਾਈ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ?
ਬਿਲਕੁਲ ਬਿਲਕੁਲ ਜੀ, ਬਿਲਕੁਲ ਕਰਨਗੇ ਜੀ, ਬਿਲਕੁਲ।
ਠੀਕ ਹੈ, ਧੰਨਵਾਦ ਜੀ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਕਵਲਜੀਤ ਕੌਰ।
ਕਿੱਥੋਂ? ਇੱਥੋਂ ਖਡੂਰ ਸਾਹਿਬ ਤੋਂ ਹੀ ਹੈ?
ਹਾਂਜੀ ਹਾਂਜੀ ਜੀ।
ਕਿਵੇਂ ਲੱਗ ਰਿਹਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿੱਤ ਤੋਂ ਬਾਅਦ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ।
ਕੀ ਉਮੀਦ ਸੀ ਪਹਿਲਾਂ ਕਿ ਜਿੱਤ ਦਰਜ ਕਰਾਉਣਗੇ?
ਹਾਂਜੀ ਜੀ ਹਾਂਜੀ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਏ, ਪੰਥ ਕੀ ਜੀਤ ਹੈ।
ਆ ਠੀਕ। ਤੇ ਕਿਸ ਕਿਸ ਤਰ੍ਹਾਂ ਦੀਆਂ ਉਮੀਦਾਂ ਨੇ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਤੋਂ, ਕਿਸ ਤਰ੍ਹਾਂ ਦੇ ਕੰਮ ਚਾਹੁੰਦੇ ਹੋ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਕਰਨ?
ਅਸੀਂ ਜੀ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਤੇ ਅਸੀਂ ਨਸ਼ਾ, ਕਿਉਂਕਿ ਨਸ਼ਾ ਬਹੁਤ ਮਾੜੀ
ਹੂੰ
ਚੋਰੀਆਂ ਚੋਰੀਆਂ।
ਚੀਜ਼ ਹੈ, ਇੱਕ ਚੋਰੀ ਇੱਕ ਨਸ਼ਾ, ਕਿਉਂਕਿ ਰੋਟੀ ਤੇ ਹਰ ਇੱਕ ਇਨਸਾਨ
ਹੂੰ
ਇਹਨਾਂ ਦਾ ਬੇਟਾ ਪੂਰਾ ਹੋ ਗਿਆ ਨਾ ਇੱਕ ਵਿਚਾਰਾ।
ਖਾ ਕੇ ਸੌਂਦਾ ਹੈ ਤੇ ਜਿਹੜਾ ਨਸ਼ਾ ਉਹ ਬਹੁਤ ਮਾੜਾ। ਸਭ ਤੋਂ ਪਹਿਲਾਂ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਨੇ ਨਸ਼ਾ ਛਡਾਉਣਾ ਹੈ। ਅਸੀਂ ਨਸ਼ਾ ਉਹਨਾਂ ਨੂੰ ਕਹਿਣਾ ਕਿ ਸਭ ਤੋਂ ਪਹਿਲਾਂ ਨਸ਼ੇ ਦੀ ਜਿਹੜੀ ਹੈਗੀ ਆ ਮਾੜੀ, ਉਹ ਸਾਰੀ ਉਹ ਦੂਰ ਕੀਤੀ ਜਾਵੇ।
ਕੀ ਸਰਕਾਰ ਨੂੰ ਅਪੀਲ ਕਰਨੀ ਚਾਹੋਗੇ? ਹੁਣ ਭਾਈ ਅੰਮ੍ਰਿਤਪਾਲ ਸਿੰਘ mp ਵੀ ਬਣ ਗਏ ਨੇ, ਕਿ ਜੇਲ੍ਹ ਦੇ ਵਿੱਚੋਂ ਰਿਹਾਈ ਬਾਰੇ ਕੋਈ ਅਪੀਲ ਕਰਨੀ ਚਾਹੋ?
ਹਾਂਜੀ, ਪਹਿਲਾਂ ਜੀ ਪਹਿਲਾਂ ਪਹਿਲਾਂ ਰਿਹਾਈ ਉਹਨਾਂ ਦੀ, ਡਿਬਰੂ ਜੇਲ੍ਹ ਹੋ ਗਈ ਫੇਲ।
ਠੀਕ
ਅਸੀਂ ਪਹਿਲਾਂ ਉਹਨਾਂ ਨੂੰ ਛੱਡ- ਰਿਹਾਈ ਲਵਾਂਗੇ ਉਹਨਾਂ ਦੀ, ਫਿਰ ਬਾਅਦ ਚ ਅਸੀਂ ਮਹਾਰਾਜ ਦੀ ਕਿਰਪਾ ਉਹਨਾਂ ਦਾ ਓਟ ਆਸਰਾ ਲਵਾਂਗੇ ਗੁਰੂ ਅੰਗਦ ਦੇਵ ਸਾਹਿਬ ਜੀ ਦਾ।
ਠੀਕ ਹੈ।
ਹਾਂਜੀ, ਠੀਕ ਹੈ ਜੀ।
ਕੀ ਲੱਗਦਾ ਕਿ ਆਵਾਜ਼ ਬੁਲੰਦ ਕਰਨਗੇ, ਉਸੇ ਤਰ੍ਹਾਂ ਹੀ ਗਰਜਣਗੇ? ਕਿਉਂਕਿ ਇੱਕ ਵਿਦਵਾਨ ਵੀ ਕਿਹਾ ਜਾਂਦਾ ਉਹਨਾਂ ਨੂੰ, ਪੜ੍ਹੇ ਲਿਖੇ ਨੌਜਵਾਨ ਵੀ ਨੇ, ਸਿੱਖੀ ਦੀ ਗੱਲ ਵੀ ਕਰਦੇ ਨੇ, ਕਿ ਇਸੇ ਤਰ੍ਹਾਂ ਹੀ ਆਵਾਜ਼ ਬੁਲੰਦ ਕਰਨਗੇ?
ਹਾਂਜੀ
ਕਿਉਂਕਿ ਇੱਕ ਪਾਸੇ ਉਹ ਲੋਕ ਹੋਣਗੇ ਜਿਨ੍ਹਾਂ ਨੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ, ਮੋਦੀ, ਅਮਿਤ ਸ਼ਾਹ ਉਹਨਾਂ ਦੇ ਵਿਰੋਧੀ ਹੋਣਗੇ, ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖੜੇ ਹੋਣਗੇ।
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਇਮੇਜਿਨ ਕਰਦੇ ਹੋ ਉਸ ਸਮੇਂ ਹੋਊਗਾ?
ਮੈਂ ਜੀ ਮੈਂ ਤੇ ਕੀ ਕਰਲੀ ਨੇ ਕਰਨਾ, ਸਾਰੀ ਦੁਨੀਆ ਹੀ ਕਰ ਰਹੀ ਆ ਕਿ ਉਹਨਾਂ ਦੀ ਆਵਾਜ਼ ਹਮੇਸ਼ਾ ਇਸ ਚੀਜ਼ ਲਈ ਬੁਲੰਦ ਹੀ ਰਹੇਗੀ, ਸਾਰੀ ਸੰਗਤ ਬੁਲੰਦ ਹੀ ਰਹੇਗੀ ਜੀ ਉਹਨਾਂ ਦੀ ਆਵਾਜ਼ ਇਸ ਚੀਜ਼ ਨੂੰ ਲੈ ਕੇ, ਕਿਉਂਕਿ
ਸਾਰੀ ਸੰਗਤ ਦੇ ਨਾਲ ਹੀ ਆ, ਸੰਗਤ ਦੇ ਨਾਲ ਆ। ਹਾਂ,
ਹਾਂਜੀ,
ਤੁਹਾਨੂੰ ਪਤਾ ਸਿੰਘ ਕਦੀ ਸੂਰਮੇ ਕਦੀ ਆਪਣੀ ਆਵਾਜ਼ ਤੋਂ ਪਿਛਾਂਹ ਨਹੀਂ ਜਾਂਦੇ। ਹਾਂ
ਕੀ ਕਹਿਣਾ ਚਾਹੋਗੇ ਕੁਝ ਉਹ ਲੋਕ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦੇ ਸੀ, ਜਿਵੇਂ ਰਵਨੀਤ ਸਿੰਘ ਬਿੱਟੂ ਲੁਧਿਆਣੇ ਤੋਂ mp ਸੀਗੇ, ਉਹ ਸਾਰੇ ਹਾਰ ਗਏ ਤੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਏ ਜੀ?
ਹਾਂਜੀ, ਜ਼ਰੂਰ ਜੀ। ਅੱਜ ਭਾਈ ਜਿਹੜੇ ਰਵਨੀਤ ਸਿੰਘ ਬਿੱਟੂ ਆ ਨਾ, ਜਿਹੜੇ ਰਵਨੀਤ ਸਿੰਘ ਬਿੱਟੂ ਆ, ਉਹ ਤੇ ਸਮਝ ਲਓ ਅੱਜ ਮੰਨਦੇ ਨੇ ਨਿਹੰਗਾਂ ਦੇ ਬਾਟੇ ਨੂੰ ਬਾਜਵਾ ਸਾਹਿਬ ਨੇ ਕਿਹਾ ਸੀ, ਉਹ ਮਾਂਜੇ ਗਏ ਜੀ ਅੱਜ।
ਉਹ ਮਹਾਰਾਜ ਦੀ ਓਟ ਆ, ਸਤਿਗੁਰ ਦੀ ਓਟ ਆ, ਸੱਚੇ ਪਾਤਸ਼ਾਹ।
ਹਾਂ ਜੀ।
ਕਿਉਂ ਕਹਿਣ ਉਹ ਭਲਾ, ਮਤਲਬ ਤੁਹਾਨੂੰ ਪਤਾ ਜਿਹੜਾ ਸਚਾਈ ਸਚਾਈ ਹੁੰਦੀ ਆ ਤੇ ਜਿਹੜੀ ਗਲਤੀ ਹੁੰਦੀ ਉਹ ਗਲਤੀ ਹੁੰਦੀ ਆ।
ਤੇ ਇੱਕ ਤਰੀਕ ਨੂੰ ਕੁਝ ਅਫਵਾਹਾਂ ਵੀ ਉਡਾਈਆਂ ਗਈਆਂ ਵੀ ਭਾਈ ਅੰਮ੍ਰਿਤਪਾਲ ਸਿੰਘ ਜਿੱਤਣ ਤੋਂ ਬਾਅਦ ਦੁਕਾਨਾਂ ਬੰਦ ਕਰਵਾ ਦੇਣਗੇ, ਮੀਟ ਦੀਆਂ ਦੁਕਾਨਾਂ, ਕਿਉਂਕਿ ਉਹਨਾਂ ਦਾ ਵੀ ਰੁਜ਼ਗਾਰ ਹੈ
ਨਹੀਂ ਜੀ ਨਹੀਂ,
ਨਹੀਂ ਨਹੀਂ
ਜੀ, ਆਪਾਂ ਇਹ ਨਹੀਂ ਕਹਿ ਸਕਦੇ ਜਿਹੜੇ ਨੇ,
ਨਹੀਂ ਜੀ ਨਹੀਂ, ਨਹੀਂ ਜੀ ਨਹੀਂ,
ਇੱਦਾਂ ਨਹੀਂ ਕਰਦੇ।
ਤੇ ਬਿਊਟੀ ਪਾਰਲਰ ਬੰਦ ਕਰਵਾ ਦੇਣਗੇ, ਉਹਦਾ ਕੋਈ ਸੰਗਤ ਤੇ ਅਸਰ ਪਿਆ ਉਹ ਗੱਲਾਂ ਦਾ ਅਫਵਾਹਾਂ?
ਨਹੀਂ ਜੀ ਨਹੀਂ।
ਨਹੀਂ ਜੀ ਨਹੀਂ, ਉਹ ਇੱਦਾਂ ਨਹੀਂ ਕਰਦੇ।
ਅਪਾਹ ਜੀ ਡਾਈਆਂ ਵੈਸੇ ਵਿਖਾਵਾਂ ਡਾਈਆਂ ਗਈਆਂ।
ਮਤਲਬ ਵੇਖੋ ਤੁਸੀਂ ਇਹ ਸੋਚੋ ਕਿ ਸਾਡੇ ਪਹਿਲੀ ਗੱਲ ਤੇ ਗੁਰੂ ਅੰਗਦ ਦੇਵ ਮਹਾਰਾਜ ਦੀ ਧਰਤੀ ਤੇ ਕੋਈ ਮੀਟ ਦਾ ਕੋਈ ਇਹੋ ਜਿਹਾ ਨਹੀਂਗਾ ਬਾਹਰ ਹੈਗਾ ਕੋਈ ਅੰਮ੍ਰਿਤਪਾਲ ਭਾਈ ਸਿੰਘ ਇਹ ਨਹੀਂ ਕਰਨਗੇ, ਉਹ ਮਤਲਬ ਨਸ਼ੇ ਦੀ ਆਵਾਜ਼ ਉਠਾਉਣਗੇ ਤੇ ਬਾਕੀ ਜਿਹੜਾ ਕਿਤੇ ਮਤਲਬ ਜਿਹੜਾ ਕੋਈ ਹੋਰ ਕੰਮ ਨੇ ਉਹਨਾਂ ਦੇ ਵਿੱਚ ਵੀ ਪੂਰਾ ਸਾਥ ਦੇਣਗੇ।
ਹੂੰ ਜੋ ਗਲਤ ਕੰਮ ਹੁੰਦੇ ਨੇ।
ਹਾਂਜੀ, ਸਾਥ ਦੇਣਗੇ ਜੀ ਪੂਰਾ ਪੂਰਾ।
ਧੰਨਵਾਦ।
ਠੀਕ ਹੈ ਜੀ, ਓਕੇ ਜੀ।
ਕੀ ਨਾਮ ਹੈ ਜੀ?
ਦਿਲਬਾਗ ਸਿੰਘ ਜੀ, ਖਡੂਰ ਸਾਹਿਬ ਦੇ।
ਕਿੱਥੇ ਰਹਿਣ ਵਾਲੇ ਜੀ? ਕੀ ਕਹਿਣਾ ਚਾਹੋਗੇ, ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿੱਤ ਹੋਈ ਹੈ ਜੀ?
ਭਾਈ ਸਾਹਿਬ ਬਹੁਤ ਵਧੀਆ ਕੰਮ ਕੀਤਾ, ਜਿੱਤ ਹੋਈ ਹੈ, ਸ਼ਾਨਦਾਰ ਜਿੱਤ ਹੋਈ ਆ।
ਹੂੰ
ਤੇ ਇਹ ਜਿਹੜੀ ਜਿੱਤ ਵਾ ਸਾਡੇ ਨਸ਼ੇ ਵਾਸਤੇ ਹੋਈ ਆ।
ਅੱਛਾ ਜੀ।
ਹਾਂਜੀ, ਨਸ਼ਾ ਬਹੁਤ ਵਿਕਦਾ ਸੀ ਇੱਥੇ ਖਡੂਰ ਸਾਹਿਬ 'ਚ, ਇੱਥੇ ਲੀਡਰ ਹੀ ਬੇਕਾਰ।
ਅੱਛਾ ਜੀ। ਵੀ ਨਸ਼ੇ ਦੇ ਖਿਲਾਫ ਸੰਗਤਾਂ ਦੇ ਵਿੱਚ ਰੋਸ ਸੀਗਾ, ਉਹ ਵੀ ਕਿਤੇ ਨਾ ਕਿਤੇ ਜਿੱਤ ਦਾ ਵੱਡਾ ਕਾਰਨ ਬਣਿਆ।
ਹਾਂਜੀ ਹਾਂਜੀ
ਕੀ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੋ ਪਹਿਲਾਂ ਨਸ਼ੇ ਛੁਡਵਾਏ ਨੇ, ਖਾਲਸਾ ਵੀਰ ਕੱਢੀ ਆ, ਉਹਦਾ ਅਸਰ ਹੋਇਆ ਉਹ ਸੰਗਤ ਤੇ?
ਹਾਂਜੀ, ਉਸ ਦਾ ਹੀ ਉਸ ਦਾ ਹੀ।
ਠੀਕ ਹੈ।
ਖਡੂਰ ਸਾਹਿਬ ਉਦੋਂ ਬਹੁਤ ਸਾਥ ਦਿੱਤਾ ਸੀ ਲੋਕਾਂ ਨੇ।
ਅੱਛਾ ਜੀ।
ਹਾਂਜੀ, ਪੁਰਾਣੇ ਲੀਡਰ ਜਿਹੜੇ ਸੀ ਉਹ ਬੇਦਖਲ ਸੀ ਸਾਰੇ,
ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਉਦੋਂ ਇੰਨੇ ਲੋਕ ਬਾਹਰ ਨਹੀਂ ਨਿਕਲੇ, ਉਹਨਾਂ ਦਾ ਸਾਥ ਨਹੀਂ ਦਿੱਤਾ, ਪਰ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੂੰ ਜਿੱਤ ਜਿਤਾਤੀ, ਇਹ ਕੀ ਕਾਰਨ ਬਣਿਆ ਸੀ ਉਦੋਂ?
ਕਿਉਂਕਿ ਇਹਨੇ ਕੰਮ ਵਧੀਆ ਕੀਤੇ ਸੀ ਨਾ।
ਨਹੀਂ,
ਉਹਨੇ ਕੰਮ ਸੋਹਣਾ
ਨਸ਼ੇ।
ਉਦੋਂ ਲੋਕਾਂ ਨੇ ਇੰਨਾ ਸਾਥ ਨਹੀਂ ਦਿੱਤਾ, ਜਦੋਂ ਗ੍ਰਿਫਤਾਰ ਕੀਤਾ ਸੀ ਉਦੋਂ ਲੋਕ ਬਾਹਰ ਨਹੀਂ ਨਿਕਲੇ।
ਕੀਤਾ ਹੈ ਬੇਟਾ। ਸੰਗਤ ਦਾ ਜ਼ੋਰ ਨਹੀਂ ਪਿਆ ਉੱਥੋਂ ਦੇ ਕਰ, ਤੇ ਸੰਗਤ ਕੀ ਕਰੇ?
ਅੱਛਾ ਜੀ। ਅੱਛਾ ਜੀ।
ਤੇ ਉਹ ਕਿਹੜੇ ਗੌਰਮੈਂਟ ਗੌਰਮੈਂਟ ਦਾ ਕੰਮ ਵੇਖਦਾ ਸੀ, ਤੇ ਗੌਰਮੈਂਟ ਨੇ ਸੰਗਤ ਨੂੰ ਥੋੜਾ ਸੁਣਨਾ ਗਿਣਨਾ, ਉਹਨਾਂ ਤੇ ਆਪਦੇ ਬੋਝੇ ਵੇਖਣੇ ਆ, ਕਿੱਥੇ ਮਰਜ਼ੀ ਖਵਾ ਲਓ।
ਹੂੰ ਹੂੰ ਧੰਨਵਾਦ।
ਬਹੁਤ ਵਧੀਆ ਗੱਲ ਹੈ, ਸੱਚ ਦੀ ਜਿੱਤ ਹੋਈ ਹੈ।
ਹੂੰ।